ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। teeyan trinjhan channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਓ ਪੰਜਾਬੀ ਸਿੱਖੀਏ ਵਿੱਚ ਆਪਾਂ ਪੈਂਤੀ ਅਤੇ ਪੰਜਾਬੀ ਗਿਣਤੀ ਨੂੰ ਪਿਛਲੀ ਵੀਡੀਓਜ਼ ਵਿੱਚ ਪੂਰਾ ਕਰ ਲਿਆ ਹੈ। ਜੇ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਵੀਡੀਓ ਵੇਖ ਰਹੇ ਹੋ ਤਾਂ ਮੈਂ ਬੇਨਤੀ ਕਰਾਂਗੀ ਕਿ ਤੁਸੀਂ ਮੇਰੀਆਂ ਪਿਛਲੀਆਂ ਵੀਡੀਓਜ਼ ਨੂੰ ਪਹਿਲਾਂ ਵੇਖੋ, ਤਾਂ ਜੋ ਅੱਜ ਜੋ ਵੀ ਅਸੀਂ ਪੰਜਾਬੀ ਵਿੱਚ ਗੱਲ ਕਰਨ ਵਾਲੇ ਹਾਂ ਤੁਹਾਨੂੰ ਉਹ ਆਸਾਨੀ ਨਾਲ ਸਮਝ ਆ ਜਾਵੇ। ਅੱਜ ਆਪਾਂ ਗੱਲ ਕਰਾਂਗੇ ਲਗਾ ਮਾਤਰਾ ਦੀ। ਕੀ ਹੁੰਦੀਆਂ ਹਨ ਲਗਾ ਮਾਤਰਾ? ਚਲੋ ਤੁਹਾਨੂੰ ਇਹਦਾ ਥੋੜਾ ਜਿਹਾ ਵੇਰਵਾ ਦਿੰਦੇ ਹਾਂ। ਗੁਰਮੁਖੀ ਦੇ ਅੱਖਰ ਤਿੰਨ ਪ੍ਰਕਾਰ ਦੇ ਹੁੰਦੇ ਹਨ: ਸਵਰ, ਵਿਅੰਜਨ ਅਤੇ ਅਨੁਨਾਸਕ। ਜਿਹੜੇ ਅੱਖਰ ਕਿਸੇ ਹੋਰ ਅੱਖਰ ਦੇ ਮੇਲ ਤੋਂ ਬਿਨਾਂ ਹੀ ਬੋਲੇ ਜਾਣ ਅਤੇ ਜਿਨ੍ਹਾਂ ਨੂੰ ਬੋਲਣ ਸਮੇਂ ਜੀਭ ਮੂੰਹ ਦੇ ਕਿਸੇ ਹਿੱਸੇ ਨੂੰ ਨਾ ਲੱਗੇ, ਉਹਨਾਂ ਨੂੰ ਸਵਰ ਕਿਹਾ ਜਾਂਦਾ ਹੈ। ਪੰਜਾਬੀ ਵਰਣਮਾਲਾ ਵਿੱਚ ਊੜਾ, ਐੜਾ ਅਤੇ ਈੜੀ ਤਿੰਨ ਸਵਰ ਹਨ। ਇਹ ਅੱਖਰ ਆਪਣੇ ਆਪ ਵਿੱਚ ਪੂਰੀਆਂ ਆਵਾਜ਼ਾਂ ਨਹੀਂ ਕੱਢ ਸਕਦੇ। ਜਿਵੇਂ ਕਿ ਅਗਰ ਊੜੇ ਅਤੇ ਈੜੀ ਨੂੰ ਇਕੱਠਾ ਲਿਖ ਦਿੱਤਾ ਜਾਵੇ ਤਾਂ ਕੋਈ ਆਵਾਜ਼ ਪੈਦਾ ਨਹੀਂ ਹੁੰਦੀ। ਇਸ ਦੇ ਉਲਟ ਅਗਰ ਜੱਜਾ ਅਤੇ ਲੱਲਾ ਇਕੱਠੇ ਲਿਖੇ ਜਾਣ ਤਾਂ ਜਲ ਕਿਹਾ ਜਾ ਸਕਦਾ ਹੈ। ਇਸ ਤੋਂ ਇਲਾਵਾ ਬਾਕੀ ਦੇ ਬੱਤੀ ਅੱਖਰਾਂ ਨੂੰ ਵਿਅੰਜਨ ਆਖਿਆ ਜਾਂਦਾ ਹੈ। ਇਹ ਅੱਖਰ ਦੂਜੇ ਅੱਖਰਾਂ ਲਗਾ ਮਾਤਰਾਵਾਂ ਨਾਲ ਮਿਲ ਕੇ ਆਵਾਜ਼ ਪੈਦਾ ਕਰਦੇ ਹਨ। ਤੀਸਰੇ ਤਰ੍ਹਾਂ ਦੇ ਅੱਖਰ ਹੁੰਦੇ ਹਨ ਅਨੁਨਾਸਕ। ਙੰਙਾ, ඤਿඤ੍ඤਾ, ਨੰਨਾ, ਣਾਣਾ, ਮੰਮਾ। ਗੁਰਮੁਖੀ ਲਿਪੀ ਵਿੱਚ ਇਹ ਪੰਜ ਅਨੁਨਾਸਕ ਹਨ ਜਿਨ੍ਹਾਂ ਨੂੰ ਬੋਲਣ ਸਮੇਂ ਨੱਕ ਵਿੱਚੋਂ ਆਵਾਜ਼ ਆਉਂਦੀ ਹੈ। ਜਿਹੜੇ ਵੀ ਚਿੰਨ੍ਹ ਅੱਖਰਾਂ ਦੇ ਉਚਾਰਨ ਵਿੱਚ ਸਹਾਇਤਾ ਕਰਦੇ ਹਨ, ਉਹਨਾਂ ਨੂੰ ਲਗਾ ਮਾਤਰਾ ਕਿਹਾ ਜਾਂਦਾ ਹੈ। ਪੰਜਾਬੀ ਭਾਸ਼ਾ ਵਿੱਚ ਦਸ ਲਗਾ ਹਨ। ਤਾਂ ਆਓ ਵੇਖਦੇ ਹਾਂ ਪਹਿਲੀ ਲਗਾ ਮਾਤਰਾ ਕਿਹੜੀ ਹੈ। ਸਭ ਤੋਂ ਪਹਿਲਾਂ ਆਉਂਦਾ ਹੈ ਮੁਕਤਾ। ਇਸ ਦਾ ਕੋਈ ਚਿੰਨ੍ਹ ਨਹੀਂ ਹੁੰਦਾ। ਇਕੱਲੇ ਸ਼ਬਦ ਨਾਲ ਜਦੋਂ ਹੋਰ ਕੋਈ ਚਿੰਨ੍ਹ ਨਾ ਲੱਗਿਆ ਹੋਵੇ ਤਾਂ ਉਸ ਨੂੰ ਮੁਕਤਾ ਕਹਿੰਦੇ ਹਨ। ਜਿਵੇਂ ਕਿ ਮੰਮਾ ਤੇ ਨੰਨਾ, ਦੋ ਵੱਖਰੇ ਅੱਖਰ ਜਦੋਂ ਮਿਲ ਕੇ ਇੱਕ ਸ਼ਬਦ ਬਣਾਉਂਦੇ ਹਨ ਤਾਂ ਇਹ ਮੁਕਤਾ ਅੱਖਰ ਹੁੰਦੇ ਹਨ। ਇਸੇ ਤਰ੍ਹਾਂ ਕੱਕਾ, ਰਾਰਾ, ਮੰਮਾ, ਕਰਮ, ਇਸ ਦੇ ਵਿੱਚ ਤਿੰਨ ਮੁਕਤੇ ਹਨ। ਸੱਸੇ ਪੈਰ ਬਿੰਦੀ, ਲੱਲਾ, ਗੱਗਾ, ਮੰਮਾ, ਸ਼ਲਗਮ, ਇਸ ਦੇ ਵਿੱਚ ਚਾਰ ਮੁਕਤੇ ਹਨ। ਊੜੇ ਅਤੇ ਈੜੀ ਨੂੰ ਛੱਡ ਕੇ ਬਾਕੀ ਸਭ ਵਰਣ ਮੁਕਤਾ ਰੂਪ ਵਿੱਚ ਲਿਖੇ ਜਾ ਸਕਦੇ ਹਨ। ਅਗਲੀ ਮਾਤਰਾ ਹੈ ਕੰਨਾ। ਜਦੋਂ ਵੀ ਕਿਸੇ ਵਰਣ ਦੇ ਨਾਲ ਅਸੀਂ ਆ ਆਵਾਜ਼ ਉਚਾਰਨੀ ਹੋਵੇ ਤਾਂ ਅਸੀਂ ਕੰਨੇ ਦੀ ਵਰਤੋਂ ਕਰਦੇ ਹਾਂ। ਕੰਨਾ ਪਾਉਣ ਸਮੇਂ ਇਸ ਗੱਲ ਦਾ ਧਿਆਨ ਰੱਖੋ ਕਿ ਇਹ ਚਿੰਨ੍ਹ ਵਰਣ ਦੇ ਅੱਧ ਤੱਕ ਹੀ ਲਿਖਿਆ ਜਾਣਾ ਚਾਹੀਦਾ ਹੈ। ਇਸ ਦੀ ਵਰਤੋਂ ਊੜੇ ਅਤੇ ਈੜੀ ਤੋਂ ਇਲਾਵਾ ਬਾਕੀ ਸਭ ਵਰਣਾਂ ਨਾਲ ਕੀਤੀ ਜਾਂਦੀ ਹੈ। ਤਾਂ ਮੰਮੇ ਨੂੰ ਕੰਨਾ ਅਣਾਣਾ ਬਣ ਗਿਆ ਮਾਣ। ਮੰਮੇ ਦੇ ਨਾਲ ਅਸੀਂ ਕੰਨਾ ਲਾਇਆ ਸੀ ਤਾਂ ਆ ਆਵਾਜ਼ ਉਚਾਰਨ ਦੇ ਲਈ ਇਹ ਬਣ ਗਿਆ ਮਾਣ। ਕਾਲਾ, ਕੱਕੇ ਨੂੰ ਕੰਨਾ, ਲੱਲੇ ਨੂੰ ਕੰਨਾ, ਕਾਲਾ। ਮੰਮਾ, ਜੱਜੇ ਪੈਰ ਬਿੰਦੀ, ਕੰਨਾ, ਕੱਕਾ, ਮਜ਼ਾਕ। ਅਗਲੀ ਲਗਾ ਮਾਤਰਾ ਹੈ ਸਿਹਾਰੀ। ਸਿਹਾਰੀ ਦੀ ਵਰਤੋਂ ਅੱਖਰ ਤੋਂ ਪਹਿਲਾਂ ਖੱਬੇ ਪਾਸੇ ਕੀਤੀ ਜਾਂਦੀ ਹੈ। ਜਿਵੇਂ ਹਿੰਦੀ ਵਿੱਚ ਆਪਾਂ ਛੋਟੀ ਈ ਕਹਿੰਦੇ ਹਾਂ, ਉਸੇ ਤਰ੍ਹਾਂ ਸਿਹਾਰੀ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਦੀ ਵਰਤੋਂ ਊੜੇ ਅਤੇ ਐੜੇ ਤੋਂ ਇਲਾਵਾ ਸਭ ਵਰਣਾਂ ਨਾਲ ਕੀਤੀ ਜਾਂਦੀ ਹੈ।
ਤਾਂ ਜਿਵੇਂ ਆਪਾਂ ਲਿਖਣਾ ਹੋਵੇ ਮਿਆਨ, ਤਾਂ ਮੰਮੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਨੰਨਾ, ਮਿਆਨ। ਕਿਰਤ, ਕੱਕੇ ਨੂੰ ਸਿਹਾਰੀ, ਰਾਰਾ, ਤੱਤਾ। ਪਵਿੱਤਰ, ਪੱਪਾ, ਵਾਵੇ ਨੂੰ ਸਿਹਾਰੀ, ਉੱਪਰ ਅੱਧਕ, ਤੱਤਾ, ਰਾਰਾ, ਪਵਿੱਤਰ। ਅਗਲੀ ਲਗਾ ਮਾਤਰਾ ਹੈ ਬਿਹਾਰੀ। ਬਿਹਾਰੀ ਦੀ ਵਰਤੋਂ ਅੱਖਰ ਦੇ ਸੱਜੇ ਪਾਸੇ ਹੁੰਦੀ ਹੈ ਤੇ ਇਹ ਹਿੰਦੀ ਭਾਸ਼ਾ ਵਾਂਗ ਬੜੀ ਈ ਦੀ ਮਾਤਰਾ ਦੀ ਆਵਾਜ਼ ਦਿੰਦੀ ਹੈ। ਤਾਂ ਜੇ ਆਪਾਂ ਲਿਖਣਾ ਹੋਵੇ ਮੀਨ, ਤਾਂ ਮੰਮੇ ਨੂੰ ਬਿਹਾਰੀ ਨੰਨਾ। ਯਾਦ ਰੱਖੋ, ਜੇ ਆਪਾਂ ਇੱਥੇ ਸਿਹਾਰੀ ਪਾਉਂਦੇ ਤਾਂ ਇਹ ਮਿੰਨ ਹੋ ਜਾਣਾ ਸੀ, ਪਰ ਆਪਾਂ ਲਿਖਣਾ ਸੀ ਮੀਨ, ਤਾਂ ਇਸ ਕਰਕੇ ਆਪਾਂ ਬਿਹਾਰੀ ਦੀ ਵਰਤੋਂ ਕੀਤੀ ਹੈ। ਕੱਕੇ ਨੂੰ ਬਿਹਾਰੀ ਮੰਮਾ, ਤੱਤੇ ਨੂੰ ਬਿਹਾਰੀ ਕੀਮਤੀ। ਗੱਗਾ, ਰਾਰੇ ਨੂੰ ਬਿਹਾਰੀ ਬੱਬਾ, ਗਰੀਬ।
ਅਗਲੀ ਲਗਾ ਮਾਤਰਾ ਹੈ ਔਂਕੜ। ਇਹ ਵਰਨ ਦੇ ਹੇਠਾਂ ਵਰਤਿਆ ਜਾਂਦਾ ਹੈ। ਹਿੰਦੀ ਵਿੱਚ ਜਿਵੇਂ ਆਪਾਂ ਊ ਨੂੰ ਉਚਾਰਨ ਲੱਗਿਆਂ ਛੋਟੇ ਊ ਦੀ ਵਰਤੋਂ ਕਰਦੇ ਹਾਂ, ਉਸੇ ਤਰ੍ਹਾਂ ਪੰਜਾਬੀ ਵਿੱਚ ਇਸ ਦੇ ਉਚਾਰਨ ਲਈ ਔਂਕੜ ਵਰਤਿਆ ਜਾਂਦਾ ਹੈ।
ਔਂਕੜ ਦੀ ਵਰਤੋਂ ਐੜੇ ਤੇ ਈੜੀ ਤੋਂ ਇਲਾਵਾ ਬਾਕੀ ਸਭ ਵਰਣਾਂ ਨਾਲ ਕੀਤੀ ਜਾਂਦੀ ਹੈ। ਤਾਂ ਜਿਵੇਂ ਆਪਾਂ ਲਿਖਣਾ ਹੋਵੇ ਮੁਲਕ, ਤਾਂ ਮੰਮੇ ਨੂੰ ਔਂਕੜ, ਲੱਲਾ, ਕੱਕਾ, ਤਾਂ ਮੂੰਹ ਲਿਖਣ ਲਈ ਮੰਮੇ ਨੂੰ ਔਂਕੜ ਦੀ ਜ਼ਰੂਰਤ ਪੈਂਦੀ ਹੈ। ਇਸੇ ਤਰ੍ਹਾਂ ਕੁੜੀ ਔਰ ਇਸੇ ਤਰ੍ਹਾਂ ਸਮੁੱਚਾ, ਸੱਸਾ, ਮੰਮੇ ਨੂੰ ਔਂਕੜ, ਉੱਤੇ ਅੱਧਕ, ਚੱਚੇ ਨੂੰ ਕੰਨਾ, ਸਮੁੱਚਾ। ਇੱਕ ਹੋਰ ਚੀਜ਼ ਧਿਆਨ ਰੱਖਣ ਯੋਗ ਹੈ ਕਿ ਊੜੇ ਅਤੇ ਹਾਹਾ ਵਰਣ, ਇਹਨਾਂ ਨਾਲ ਅਗਰ ਕਿਸੇ ਸ਼ਬਦ ਦਾ ਅੰਤ ਨਹੀਂ ਹੁੰਦਾ ਤਾਂ ਸ਼ਬਦ ਦੇ ਅਖੀਰ ਵਿੱਚ ਔਂਕੜ ਦੀ ਵਰਤੋਂ ਨਹੀਂ ਕੀਤੀ ਜਾਂਦੀ। ਤਾਂ ਊੜੇ ਅਤੇ ਹਾਹੇ ਨਾਲ ਜੇ ਕਿਸੇ ਸ਼ਬਦ ਦਾ ਅੰਤ ਹੁੰਦਾ ਹੈ ਤਾਂ ਉਹ ਬਣਦਾ ਹੈ ਘਿਓ ਜਾਂ ਦਿਓ ਜਾਂ ਸੌ, ਤਾਂ ਇੱਥੇ ਔਂਕੜ ਵਰਤਿਆ ਜਾ ਸਕਦਾ ਹੈ। ਪਰ ਇਸ ਤੋਂ ਇਲਾਵਾ ਕਿਸੇ ਹੋਰ ਵਰਨ ਨਾਲ ਜੇ ਸ਼ਬਦ ਦਾ ਅੰਤ ਹੁੰਦਾ ਹੈ ਤਾਂ ਔਂਕੜ ਦੀ ਵਰਤੋਂ ਨਹੀਂ ਕੀਤੀ ਜਾਂਦੀ। ਅਗਲਾ ਹੈ ਦੁਲੈਂਕੜ। ਦੋ ਵਾਰ ਔਂਕੜ ਨੂੰ ਲਿਖਣ ਨਾਲ ਬਣਦਾ ਹੈ ਦੁਲੈਂਕੜ। ਇਸ ਦਾ ਚਿੰਨ੍ਹ ਵੀ ਔਂਕੜ ਵਾਂਗ ਵਰਨ ਦੇ ਹੇਠਾਂ ਹੀ ਲੱਗਦਾ ਹੈ। ਐੜੇ ਅਤੇ ਈੜੀ ਤੋਂ ਇਲਾਵਾ ਦੁਲੈਂਕੜ ਦੀ ਵਰਤੋਂ ਸਭ ਵਰਣਾਂ ਨਾਲ ਹੁੰਦੀ ਹੈ। ਤਾਂ ਜੇ ਆਪਾਂ ਲਿਖਣਾ ਹੈ ਮੰਮੇ ਨੂੰ ਦੁਲੈਂਕੜ ਰਾਰਾ ਤੱਤਾ, ਤਾਂ ਇਹ ਬਣਦਾ ਹੈ ਮੂਰਤ। ਕੱਕੇ ਨੂੰ ਦੁਲੈਂਕੜ, ੜਾੜੇ ਨੂੰ ਕੰਨਾ, ਕੂੜਾ। ਕੱਕਾ ਸੱਸਾ, ਤੱਤੇ ਨੂੰ ਦੁਲੈਂਕੜ, ਰਾਰੇ ਨੂੰ ਬਿਹਾਰੀ, ਕਸਤੂਰੀ। ਇੱਥੇ ਜੇ ਅਸੀਂ ਔਂਕੜ ਪਾ ਦੇਵਾਂਗੇ ਤਾਂ ਇਹ ਕਸਤੂਰੀ ਬਣ ਜਾਏਗਾ, ਪਰ ਦੁਲੈਂਕੜ ਸਾਨੂੰ ਦਿੰਦਾ ਹੈ ਕਸਤੂਰੀ। ਅਗਲੀ ਲਗਾ ਮਾਤਰਾ ਹੈ ਲਾਂ, ਜਾਂ ਇਸ ਨੂੰ ਲਾਵਾਂ ਵੀ ਕਹਿੰਦੇ ਹਨ। ਇਸ ਦਾ ਚਿੰਨ੍ਹ ਵਰਨ ਦੇ ਉੱਪਰ ਲੱਗਦਾ ਹੈ। ਇਹ ਹਿੰਦੀ ਦੇ ਚਿੰਨ੍ਹ ਛੋਟੀ ਏ ਵਰਗਾ ਹੀ ਹੁੰਦਾ ਹੈ, ਪਰ ਦੋਵਾਂ ਵਿੱਚ ਥੋੜ੍ਹਾ ਜਿਹਾ ਫਰਕ ਹੈ। ਜਿਵੇਂ ਹਿੰਦੀ ਵਿੱਚ ਆਪਾਂ ਘੁਮਾ ਕੇ ਉਸ ਚਿੰਨ੍ਹ ਨੂੰ ਪਾਉਂਦੇ ਹਾਂ, ਪੰਜਾਬੀ ਵਿੱਚ ਇਸ ਨੂੰ ਸਿੱਧਾ ਪਾ ਦਿੱਤਾ ਜਾਂਦਾ ਹੈ। ਲਾਂ ਦੀ ਵਰਤੋਂ ਊੜੇ ਅਤੇ ਐੜੇ ਤੋਂ ਇਲਾਵਾ ਬਾਕੀ ਸਭ ਵਰਣਾਂ ਨਾਲ ਹੁੰਦੀ ਹੈ। ਤਾਂ ਮੰਮੇ ਨੂੰ ਲਾਵਾਂ, ਲੱਲੇ ਨੂੰ ਕੰਨਾ, ਮੇਲਾ। ਕੱਕੇ ਨੂੰ ਲਾਂ, ਸੱਸਾ ਰਾਰਾ ਕੇਸਰ। ਪੱਪਾ ਰਾਰਾ, ਮੰਮੇ ਨੂੰ ਲਾਵਾਂ, ਸੱਸੇ ਪੈਰ ਬਿੰਦੀ, ਵਾਵਾ ਰਾਰਾ ਪਰਮੇਸ਼ਵਰ। ਤਾਂ ਜਿੱਥੇ ਵੀ ਸਾਨੂੰ ਏ ਬੋਲਣਾ ਹੈ ਉੱਥੇ ਅਸੀਂ ਲਾਂ ਦੀ ਵਰਤੋਂ ਕਰਦੇ ਹਾਂ। ਲਾਵਾਂ ਤੋਂ ਬਾਅਦ ਅਗਲੀ ਮਾਤਰਾ ਹੈ ਦੁਲਾਵਾਂ। ਜਿਵੇਂ ਕਿ ਇਹਦਾ ਨਾਮ ਹੀ ਸਪਸ਼ਟ ਕਰਦਾ ਹੈ, ਜਿੱਥੇ ਅਸੀਂ ਦੋ ਲਾਵਾਂ ਵਰਤ ਲੈਂਦੇ ਹਾਂ ਉਹ ਬਣ ਜਾਂਦਾ ਹੈ ਦੁਲਾਵਾਂ। ਹਿੰਦੀ ਦੇ ਬੜੀ ਏ ਜਿੱਥੇ ਕਿ ਐ ਬਣਦਾ ਹੈ, ਇਸ ਦੀ ਆਵਾਜ਼ ਵੀ ਕੁਝ ਉਸੇ ਤਰ੍ਹਾਂ ਦੀ ਹੀ ਹੁੰਦੀ ਹੈ। ਦੁਲਾਵਾਂ ਦੀ ਵਰਤੋਂ ਊੜੇ ਅਤੇ ਈੜੀ ਤੋਂ ਇਲਾਵਾ ਸਭ ਵਰਣਾਂ ਨਾਲ ਕੀਤੀ ਜਾ ਸਕਦੀ ਹੈ। ਤਾਂ ਜੇ ਆਪਾਂ ਲਿਖਣਾ ਹੈ ਮੈਨਾ, ਤਾਂ ਮੰਮੇ ਨੂੰ ਦੁਲਾਵਾਂ, ਨੰਨੇ ਨੂੰ ਕੰਨਾ। ਇਸੇ ਤਰ੍ਹਾਂ ਕੱਕੇ ਨੂੰ ਦੁਲਾਵਾਂ, ਮੰਮਾ ਰਾਰੇ ਨੂੰ ਕੰਨਾ ਬਣ ਗਿਆ ਕੈਮਰਾ। ਬੱਬਾ ਗੱਗੇ ਨੂੰ ਦੁਲਾਵਾਂ, ਰਾਰਾ ਬਣ ਗਿਆ ਬਗੈਰ। ਅਗਲੀ ਮਾਤਰਾ ਹੈ ਹੋੜਾ। ਹੋੜਾ ਆਪਣੇ ਆਪ ਵਿੱਚ ਹੀ ਬੋਲਣ ਵੇਲੇ ਇਸ ਨਾਲ ਬਣਨ ਵਾਲੀ ਆਵਾਜ਼ ਨੂੰ ਸਪਸ਼ਟ ਕਰਦਾ ਹੈ। ਇਹ ਬਣੇਗਾ ਓ। ਹਿੰਦੀ ਵਿੱਚ ਵੀ ਜਿੱਥੇ ਆਪਾਂ ਓ ਲਿਖਦੇ ਹਾਂ ਇੱਥੇ ਉਸ ਦੀ ਵਰਤੋਂ ਹੁੰਦੀ ਹੈ। ਹੋੜੇ ਦੇ ਚਿੰਨ੍ਹ ਦੀ ਵਰਤੋਂ ਵਰਣ ਦੇ ਉੱਪਰ ਕੀਤੀ ਜਾਂਦੀ ਹੈ ਅਤੇ ਐੜੇ ਅਤੇ ਈੜੀ ਤੋਂ ਇਲਾਵਾ ਬਾਕੀ ਸਭ ਵਰਣਾਂ ਨਾਲ ਹੋੜੇ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਕਿ ਮੰਮੇ ਨੂੰ ਹੋੜਾ ਰਾਰਾ ਮੋਰ, ਕੱਕੇ ਨੂੰ ਹੋੜਾ ਮੰਮਾ ਲੱਲਾ ਕੋਮਲ, ਮੰਮਾ ਰਾਰੇ ਨੂੰ ਹੋੜਾ ਰਾੜਾ ਮਰੋੜ। ਅਗਲੀ ਲਗਾ ਮਾਤਰਾ ਉਚਾਰਦੀ ਹੈ ਔ ਨੂੰ, ਤਾਂ ਇਹਨੂੰ ਆਪਾਂ ਆਖਦੇ ਹਾਂ ਕਨੌੜਾ। ਕਨੌੜੇ ਦੇ ਚਿੰਨ੍ਹ ਦੀ ਵਰਤੋਂ ਵੀ ਵਰਣ ਦੇ ਉੱਪਰ ਹੀ ਕੀਤੀ ਜਾਂਦੀ ਹੈ ਅਤੇ ਊੜੇ ਅਤੇ ਈੜੀ ਤੋਂ ਇਲਾਵਾ ਕਨੌੜੇ ਦੀ ਵਰਤੋਂ ਸਭ ਵਰਣਾਂ ਨਾਲ ਕੀਤੀ ਜਾਂਦੀ ਹੈ। ਤਾਂ ਜੇ ਆਪਾਂ ਲਿਖਣਾ ਹੈ ਮੌਕਾ, ਤਾਂ ਮੰਮੇ ਨੂੰ ਕਨੌੜਾ, ਕੱਕੇ ਨੂੰ ਕੰਨਾ, ਮੌਕਾ। ਕੌਰ, ਕੱਕਾ, ਕੱਕੇ ਦੇ ਉੱਤੇ ਕਨੌੜਾ ਰਾਰਾ। ਇਸੇ ਤਰ੍ਹਾਂ ਅਗਰ ਆਪਾਂ ਲਿਖਣਾ ਹੈ ਕਲੌਂਜੀ, ਕੱਕਾ ਲੱਲੇ ਦੇ ਉੱਪਰ ਕਨੌੜਾ, ਜੱਜਾ ਜੱਜੇ ਨੂੰ ਬਿਹਾਰੀ, ਕਲੌਂਜੀ। ਇਸ ਵੀਡੀਓ ਵਿੱਚ ਮੈਂ ਕੋਸ਼ਿਸ਼ ਕੀਤੀ ਹੈ ਸਾਰੀਆਂ ਲਗਾ ਮਾਤਰਾ ਦੇ ਨਾਲ ਹੀ ਕਿ ਇਹ ਸ਼ਬਦ ਦੇ ਪਹਿਲੇ ਅੱਖਰ ਅਤੇ ਵਿਚਕਾਰਲੇ ਅੱਖਰ ਦੋਵਾਂ ਨਾਲ ਹੀ ਲਾ ਕੇ ਤੁਹਾਨੂੰ ਵਿਖਾਈਆਂ ਜਾ ਸਕਣ, ਤਾਂ ਕਿ ਜਦੋਂ ਤੁਸੀਂ ਇਹਨਾਂ ਨੂੰ ਦੁਹਰਾਓ ਤਾਂ ਤੁਹਾਨੂੰ ਚੰਗੀ ਤਰ੍ਹਾਂ ਯਾਦ ਹੋ ਜਾਣ। ਤਾਂ ਜਦੋਂ ਹੁਣ ਆਪਾਂ ਸਾਰੀਆਂ ਲਗਾ ਮਾਤਰਾ ਕਰ ਲਈਆਂ ਹਨ ਤਾਂ ਚਲੋ ਇਹਨਾਂ ਨੂੰ ਇੱਕ ਵਾਰ ਦੁਹਰਾ ਵੀ ਲੈਂਦੇ ਹਾਂ। ਪੰਜਾਬੀ ਦੀਆਂ ਦਸ ਲਗਾ ਮਾਤਰਾ। ਪਹਿਲੀ ਹੁੰਦੀ ਹੈ ਮੁਕਤਾ, ਜਿਸ ਦਾ ਕੋਈ ਚਿੰਨ੍ਹ ਨਹੀਂ ਹੁੰਦਾ। ਉਦਾਹਰਨ ਹਨ ਸਰ, ਕਰ, ਦਲ। ਫਿਰ ਆਉਂਦਾ ਹੈ ਕੰਨਾ, ਆ ਦੀ ਆਵਾਜ਼ ਨਾਲ, ਕਾਰ ਜਾਂ ਮਾਲ। ਤੀਸਰੀ ਲਗਾ ਮਾਤਰਾ ਹੈ ਸਿਹਾਰੀ, ਛੋਟੀ ਈ ਦੀ ਆਵਾਜ਼, ਇਹਦੇ ਨਾਲ ਬਣਦਾ ਹੈ ਕਿਸ਼ਤ ਤੇ ਮਿੱਤਰ। ਫਿਰ ਆਉਂਦੀ ਹੈ ਬਿਹਾਰੀ, ਵੱਡੀ ਈ ਦੀ ਆਵਾਜ਼, ਇਹਦੀਆਂ ਉਦਾਹਰਨਾਂ ਹਨ ਕੀੜਾ ਅਤੇ ਬੀਜ। ਫਿਰ ਆਉਂਦਾ ਹੈ ਔਂਕੜ, ਊ ਦੀ ਛੋਟੀ ਆਵਾਜ਼, ਇਹਦੇ ਨਾਲ ਬਣਦਾ ਹੈ ਮੁੜ ਅਤੇ ਮੁੱਛ। ਫਿਰ ਅਗਲਾ ਆਉਂਦਾ ਹੈ ਦੁਲੈਂਕੜ, ਦੋ ਵਾਰੀ ਔਂਕੜ ਲਿਖਣ ਨਾਲ ਬਣਦਾ ਹੈ ਅਤੇ ਇਹਦੀਆਂ ਉਦਾਹਰਨਾਂ ਹਨ ਊਠ ਅਤੇ ਰੂਪ। ਅਗਲੀ ਲਗਾ ਮਾਤਰਾ ਹੈ ਲਾਂ ਜਾਂ ਲਾਵਾਂ। ਇਹਦੀਆਂ ਉਦਾਹਰਨਾਂ ਹਨ ਕੇਸਰ, ਮੇਲਾ। ਦੋ ਵਾਰੀ ਲਾਵਾਂ ਨੂੰ ਲਿਖਣ ਨਾਲ ਬਣਦੀ ਹੈ ਅਗਲੀ ਲਗਾ ਮਾਤਰਾ ਦੁਲਾਵਾਂ ਅਤੇ ਇਹਦੀਆਂ ਉਦਾਹਰਨਾਂ ਹਨ ਬੈਠਕ, ਕੈਂਚੀ। ਅਗਲੀ ਲਗਾ ਮਾਤਰਾ ਹੈ ਹੋੜਾ, ਇਹਦੀ ਉਦਾਹਰਨ ਹੈ ਮੋਰ, ਬੋਲ। ਤੇ ਅਖੀਰ ਵਿੱਚ ਆਉਂਦੀ ਹੈ ਦਸਵੀਂ ਲਗਾ ਮਾਤਰਾ ਕਨੌੜਾ, ਇਸ ਦੀ ਉਦਾਹਰਨ ਹੈ ਫੌਜ ਤੇ ਕੌਤਕ। ਸਾਰੀਆਂ ਲਗਾ ਮਾਤਰਾਵਾਂ ਦੇ ਵਿੱਚ ਮੁਕਤਾ, ਸਿਹਾਰੀ ਅਤੇ ਔਂਕੜ ਦੀਆਂ ਆਵਾਜ਼ਾਂ ਹੀ ਛੋਟੀਆਂ ਹਨ ਅਤੇ ਬਾਕੀ ਲਗਾ ਮਾਤਰਾਵਾਂ ਦੀਆਂ ਆਵਾਜ਼ਾਂ ਵੱਡੀਆਂ ਹਨ। ਊੜੇ ਨਾਲ ਔਂਕੜ, ਦੁਲੈਂਕੜ ਅਤੇ ਹੋੜੇ ਦੀ ਹੀ ਵਰਤੋਂ ਹੁੰਦੀ ਹੈ ਅਤੇ ਜਦੋਂ ਊੜੇ ਨਾਲ ਹੋੜੇ ਨੂੰ ਲਿਖਿਆ ਜਾਂਦਾ ਹੈ ਤਾਂ ਇੱਕ ਖਾਸ ਤਰੀਕੇ ਨਾਲ ਲਿਖਿਆ ਜਾਂਦਾ ਹੈ। ਐੜੇ ਨਾਲ ਕੰਨਾ, ਦੁਲਾਵਾਂ ਅਤੇ ਕਨੌੜੇ ਦੀ ਵਰਤੋਂ ਹੁੰਦੀ ਹੈ ਅਤੇ ਇਸੇ ਤਰ੍ਹਾਂ ਈੜੀ ਨਾਲ ਲਾਂ, ਸਿਹਾਰੀ ਅਤੇ ਬਿਹਾਰੀ ਦੀ ਹੀ ਵਰਤੋਂ ਕੀਤੀ ਜਾਂਦੀ ਹੈ। ਇੱਕ ਹੋਰ ਗੱਲ ਧਿਆਨ ਰੱਖਣ ਯੋਗ ਹੈ ਕਿ ਸਵਰ ਅੱਖਰਾਂ ਨਾਲ ਖਾਸ ਲਗਾ ਮਾਤਰਾਵਾਂ ਦੀ ਹੀ ਵਰਤੋਂ ਕੀਤੀ ਜਾਂਦੀ ਹੈ ਅਤੇ ਜਿਹੜੀਆਂ ਲਗਾਂ ਇੱਕ ਸਵਰ ਨਾਲ ਲੱਗਦੀਆਂ ਹਨ, ਉਹ ਦੂਸਰੇ ਸਵਰ ਨਾਲ ਨਹੀਂ ਲੱਗ ਸਕਦੀਆਂ। ਜਿਵੇਂ ਕਿ ਤੁਸੀਂ ਪਿਛਲੀਆਂ ਵੀਡੀਓਜ਼ ਨੂੰ ਪਿਆਰ ਦਿੱਤਾ ਹੈ, ਮੈਨੂੰ ਉਮੀਦ ਹੈ ਤੁਹਾਨੂੰ ਇਹ ਵੀਡੀਓ ਵੀ ਪਸੰਦ ਆਈ ਹੋਵੇਗੀ। ਇੱਦਾਂ ਦੀਆਂ ਹੋਰ ਵੀਡੀਓਜ਼ ਨੂੰ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤੇ ਇਹਨੂੰ ਲਾਈਕ ਕਰਨਾ ਨਾ ਭੁੱਲਣਾ। ਧੰਨਵਾਦ।